ਇਹ ਸਰ ਮੋਦੀ ਸਰਕਾਰ ਦੇ ਖਿਲਾਫ ਜਿਹੜੀਆਂ ਉਹਦੀਆਂ ਗਲਤ ਨੀਤੀਆਂ ਨੇ, ਉਹ ਸਾਰੇ ਕਿਸਾਨਾਂ ਕੋਲ ਜ਼ਮੀਨਾਂ ਖੋਹਣਾ ਚਾਹੁੰਦੀ ਆ। ਤੇ ਕੱਲ੍ਹ ਹੀ ਅਖਬਾਰ ਤੇ ਉਹਨੇ ਖਬਰ ਲਾਈ ਦੀ ਵੀ ਜਿਹੜੇ ਗੋਦਾਮ ਆ ਅਡਾਨੀਆਂ ਦੇ, ਬਹੁਤ ਜ- ਤਾਦਾਦ ਤੇ ਬਣਾਉਣ ਜਾ ਰਹੀ ਆ ਛੇ ਸੱਤ ਸੌ ਹੋਰ ਪੰਜਾਬ 'ਚ। ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਦੋ ਸੌ ਰੁਪਏ ਕਿਲੋ ਜੇ ਕਣਕ ਦੀ ਪ੍ਰਾਈਵੇਟ ਖਰੀਦ ਹੋ ਗਈ, ਤੇ ਆਉਣ ਵਾਲੇ ਸਮੇਂ 'ਚ ਆਮ ਬੰਦੇ ਨੂੰ ਆਟਾ ਡੇਢ ਸੌ ਰੁਪਏ ਕਿਲੋ ਤੋਂ ਘੱਟ ਨਹੀਂ ਮਿਲੇਗਾ ਤੇ ਆਮ ਜਨਤਾ ਦਾ ਜੀਣਾ ਮੁਹਾਲ ਹੋ ਜਾਏਗਾ। ਉਹਦੇ ਸਬੰਧ 'ਚ ਉਹ ਸ਼ੰਭੂ ਬਾਰਡਰ ਤੇ ਜਿਹੜਾ ਇੱਕ ਸ਼ੁਭਕਰਨ ਮਾਰਿਆ ਮੁੰਡਾ, ਉਹਦੇ ਵੀ ਉਹ ਭਗਵੰਤ ਮਾਨ ਨੇ ਜੋ ਵਾਅਦਾ ਕੀਤਾ ਸੀ ਇੱਕ ਕਰੋੜ ਰੁਪਈਆ ਦਾਂਗਾ, ਉਹਨੂੰ ਨੌਕਰੀ ਦਾਂਗਾ, ਔਰ ਤੋਂ ਭੱਜਦੀ ਨਜ਼ਰ ਆ ਰਹੀ ਆ। ਤੇ ਮੋਦੀ ਸਰਕਾਰ ਨੂੰ ਇਹ ਭੁਲੇਖਾ ਨਾ ਹੋਏ, ਅਸੀਂ ਹਰ ਜ਼ਿਲ੍ਹੇ 'ਚ, ਪੂਰੇ ਭਾਰਤ 'ਚ ਅੱਜ ਟਰੈਕਟਰ ਮਾਰਚ ਦੱਸਣ ਡਿਆ ਵੀ ਅਸੀਂ ਹੈਗੇ ਆ ਪਿੱਛੇ। ਇਹ ਨਾ ਹੋਏ ਵੀ ਦੋ ਜਥੇਬੰਦੀਆਂ ਗਈਆਂ, ਅਸੀਂ ਵੀ ਉਹਨਾਂ ਦੇ ਪਿੱਛੇ ਨਾਲ ਆ। ਕੱਲ੍ਹ ਨੂੰ ਜੇ ਸਾਨੂੰ ਜਾਣਾ ਪਿਆ ਸਾਰੀਆਂ ਜਥੇਬੰਦੀਆਂ ਨੂੰ, ਅਸੀਂ ਜਾਵਾਂਗੇ। ਇਹ ਉਹਨੂੰ ਬਿਲਕੁਲ ਆਪਣੇ ਮਨ 'ਚੋਂ ਕੱਢ ਦੇਣਾ ਚਾਹੀਦਾ ਵੀ ਬਾਕੀ ਜਥੇਬੰਦੀਆਂ ਨਾਲ ਨਹੀਂ ਆ, ਸਾਰੀਆਂ ਜਥੇਬੰਦੀਆਂ ਇਕਜੁੱਟ ਨੇ। ਐਸਕੇਐਮ ਪੂਰਾ ਤਿਆਰ ਆ ਉੱਥੇ ਜਾਣ ਵਾਸਤੇ।
ਪਰ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆ ਕਿ ਮਤਲਬ ਇਹਨਾਂ ਨੇ ਸਵਾਹ ਨਹੀਂ ਚੱਲੇ ਸਾਡੇ ਕਿਸਾਨ ਜਥੇਬੰਦੀ।
ਚਲੋ ਆਪੋ 'ਚ ਦੋਵਾਂ ਭਰਾਵਾਂ ਦੇ ਮਤਭੇਦ ਜਿੱਦਾਂ ਹੁੰਦੇ ਆ, ਅਸੀਂ ਵੀ ਦੋ ਭਰਾ ਹੈਗੇ ਆ, ਪੈਲੀ ਤੋਂ ਵੱਟ ਵੱਡੇ ਤੋਂ। ਜੇ ਕੋਈ ਸਾਡੇ ਲਾਗੇ ਭਰਾ ਪੈਲੀ ਵਾਹਣ ਡਿਆ ਤੇ ਉਹਨੂੰ ਕੋਈ ਡੱਕਦਾ ਤੇ ਅਸੀਂ ਇਹ ਥੋੜ੍ਹਾ ਲਾਗੇ ਵੀ ਉਹਨੂੰ ਕੋਈ ਹੱਥ ਪਾ ਜਾਏਗਾ, ਅਸੀਂ ਉਹਦੇ ਨਾਲ ਖੜਾਂਗੇ ਜੇ ਕੋਈ ਉਹਨੂੰ।
ਉਹ ਅੱਜ ਟਰੈਕਟਰ ਮਾਰਚ ਕੱਢਿਆ ਗਿਆ, ਕਿਸ ਤਰ੍ਹਾਂ ਕੱਢਿਆ ਜਾ ਰਿਹਾ?
ਹਾਂ, ਮੇਰਾ ਨਾਮ ਗੁਰਵਿੰਦਰ ਸਿੰਘ, ਭਾਰਤੀ ਕਿਸਾਨ ਏਕਤਾ ਡਕੌਂਦਾ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਇਹ ਤੁਹਾਡਾ ਸਵਾਲ ਬੜਾ ਵਾਜਬ ਵੀ ਹੈ ਤੇ ਸਵਾਲ ਦੇ ਵਿੱਚ ਹੀ ਜਵਾਬ ਹੈ। ਤੁਸੀਂ ਭਲੀ ਭਾਂਤ ਜਾਣਦੇ ਹੋ, ਸਾਰੇ ਜਣੇ ਆਪਾਂ ਜਾਣਦੇ ਆ ਇਸ ਗੱਲ 'ਚ। ਪਹਿਲਾਂ ਤੇ ਮੀਡੀਆ ਵਾਲਿਆਂ ਨੂੰ ਜਿਹੜੀ ਮੇਰੀ ਗੱਲ ਹੈ, ਬਹੁਤ ਬਹੁਤ ਤੁਹਾਡਾ ਸਵਾਗਤ, ਧੰਨਵਾਦ ਵੀ ਆ। ਤੁਸੀਂ ਉਦੋਂ ਮੈਦਾਨ 'ਚ ਆਉਂਦੇ ਹੋ ਜਦੋਂ ਸਰਕਾਰਾਂ ਪੁੱਠੇ ਕੰਮ ਕਰਨ ਲੱਗ ਪੈਂਦੀਆਂ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਹਟ ਦਿੰਦਾ, ਫਿਰ ਤੁਸੀਂ ਉਹ ਐਨਰਜੀ ਲੋਕਾਂ ਨੂੰ ਦਿੰਦੇ ਹੋ। ਤੁਹਾਡੀ ਐਨਰਜੀ ਦੇ ਸਦਕਾ ਲੋਕ ਫਿਰ ਸੜਕਾਂ 'ਤੇ ਆਉਂਦੇ ਆ। ਉਹਦੀ ਦਿੱਖ 'ਚ ਹੀ ਅੱਜ ਇਹ ਪ੍ਰੋਗਰਾਮ ਹੈ। ਇੱਕ ਤੁਸੀਂ ਪਿਛਲੇ ਵੇਲੇ ਜਿਹੜੇ ਸਾਡੇ ਵੀਰ ਸੰਯੁਕਤ ਮੋਰਚੇ 'ਚ ਬੈਠੇ ਹੋਏ ਨੇ ਉੱਥੇ ਆਪਣੀ ਹੱਕੀ ਮੰਗਾਂ ਲਈ, ਉਹਨਾਂ 'ਤੇ ਸਰਕਾਰਾਂ ਨੇ ਤਸ਼ੱਦਦ ਕੀਤੇ, ਉਹ ਅਤਿਆਚਾਰ ਕੀਤਾ ਜਿਹੜਾ ਕੋਈ ਦੁਸ਼ਮਣ 'ਤੇ ਵੀ ਨਹੀਂ ਕਰ ਸਕਦਾ। ਅਸੀਂ ਉਹਨਾਂ ਦੇ ਹੱਕ 'ਚ ਅੱਜ ਇਹ ਕਹਿੰਦੇ ਸੀ ਵੀ ਅਸੀਂ ਸੜਕਾਂ ਸੜਕਾਂ 'ਤੇ ਟਰੈਕਟਰ ਨਹੀਂ ਚੜ੍ਹਨ ਦੇਣੇ, ਜਿਹੜੇ ਸਾਡੇ ਸਾਧਨ ਨੇ, ਸਾਡੇ ਰੋਜੀ ਰੋਟੀ ਦਾ ਵੀ ਸਾਧਨ ਨੇ, ਸਾਡੀਆਂ ਉਹ ਗੱਡੀਆਂ ਵੀ ਨੇ, ਕਾਰਾਂ ਵੀ ਨੇ, ਆਉਣ ਜਾਣ ਦਾ ਆਵਾਜਾਈ ਦਾ ਸਾਧਨ ਵੀ ਆ। ਇਹ ਸਰਕਾਰਾਂ ਨੂੰ ਸਿਰਫ ਦੱਸਣਾ ਚਾਹੁੰਦੇ ਸੀ ਵੀ ਤੁਸੀਂ ਸਾਨੂੰ ਰੋਕ ਨਹੀਂ ਸਕਦੇ, ਇਹ ਅਸੀਂ ਹਿੰਦੁਸਤਾਨ ਹਿੰਦੁਸਤਾਨ ਦੇ ਵਸਨੀਕ ਆ, ਸੜਕਾਂ 'ਤੇ ਅਸੀਂ ਟੈਕਸ ਦਿੱਤੇ ਨੇ, ਉਹਨਾਂ ਤੋਂ ਬਣੀਆਂ ਨੇ, ਇਹ ਸਾਰਿਆਂ ਦਾ ਅਧਿਕਾਰ ਆ।
ਅਸੀਂ ਵੀ ਉਹ ਦੇਸ਼ ਦੇ ਵਸਨੀਕ ਹਾਂ, ਇੱਕ ਚੰਗੇ ਨਾਗਰਿਕ ਹਾਂ, ਸਾਰੀ ਸੋਝੀ ਆ ਤੇ ਉਸ ਦੇ ਸਬੰਧ 'ਚ ਅੱਜ ਅਸੀਂ ਇੱਕ ਸੰਕੇਤ ਹੈ ਸਰਕਾਰ ਨੂੰ ਵੀ ਅਸੀਂ ਉਹ ਕੰਮ ਕਰ ਸਕਦੇ ਹਾਂ, ਜੋ ਅਸੀਂ ਚਾਹੁੰਦੇ ਹਾਂ ਉਹ ਕਰਾਂਗੇ, ਉਹ ਕਰ ਦਿੰਦੇ ਹਾਂ। ਇੰਨੇ ਹੀ ਮੈਂ ਬਹੁਤੀ ਵਿਚਾਰ ਨਹੀਂ ਪਤਾ ਵੀ ਇੱਕੋ ਹੀ ਵਿਚਾਰ ਆ ਵੀ ਉਹ ਇਹੋ ਹੀ ਆ ਵੀ ਸਰਕਾਰ ਨੂੰ ਇਹ ਸੰਕੇਤ ਆ ਵੀ ਅਸੀਂ ਜਥੇਬੰਦੀਆਂ ਇਕੱਠੀਆਂ ਇੱਕ ਸੁਰ ਆਂ, ਜਿਹੜੇ ਸਾਡੀਆਂ ਮੰਗਾਂ ਨੇ ਉਹ ਜਾਇਜ਼ ਨੇ, ਵਾਜਬ ਨੇ, ਉਹਨਾਂ ਦੇ ਹੱਕ 'ਚ ਅਸੀਂ ਲੈ ਕੇ ਰਹਾਂਗੇ, ਉਹਨਾਂ ਤੋਂ ਪਿੱਛੇ ਅਸੀਂ ਹਟਣਾ ਨਹੀਂ। ਉਹ ਜਿਹੜੇ ਸਾਡੇ ਕੋਈ ਵੀਰ ਨੇ, ਅਸੀਂ ਉਹਨਾਂ ਦੇ ਨਾਲ।
ਤੇ ਪ੍ਰਧਾਨ ਸਾਹਿਬ, ਇਹ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਸਾਥ ਕਿਉਂ ਨਹੀਂ ਦੇ ਰਹੀ?
ਦੇਖੋ, ਇੱਕ ਵਿਚਾਰ ਤੁਹਾਡਾ ਮੇਰੇ ਤੁਸੀਂ ਜਿਹੜਾ ਵਿਚਾਰ ਹੈ ਤੁਹਾਡੇ ਮੁਤਾਬਕ ਆ। ਸਾਡੇ ਜਦੋਂ ਸੰਯੁਕਤ ਮੋਰਚੇ ਦੀ ਮੀਟਿੰਗ ਹੁੰਦੀ ਆ, ਆਨਲਾਈਨ ਮੈਂ ਵੀ ਦੇਖਿਆ, ਉਹ 'ਚ ਉਗਰਾਹਾਂ ਸਾਹਿਬ ਵੀ ਬੈਠੇ ਹੁੰਦੇ ਆ। ਹੋ ਸਕਦਾ ਕਈ ਵਾਰੀ ਕਿਸੇ ਚੀਜ਼ 'ਚ ਨਾ ਹੋਏ, ਉਹ ਵੱਖਰੀ ਗੱਲ ਆ, ਪਰ ਉਹ ਸੰਯੁਕਤ ਮੀਟਿੰਗ 'ਚ ਹੁੰਦੇ ਆ। ਬਾਕੀ ਸਾਰਾ ਸਪਸ਼ਟ ਗੱਲ ਉਹ ਦੇ ਸਕਦਾ ਜਵਾਬ ਵੀ ਕੀ ਕਾਰਨ ਹੈ ਕੀ ਨਹੀਂ ਆ, ਉਹ ਜਾਣਦੇ ਆ। ਪਰ ਸਾਨੂੰ ਪਤਾ ਵੀ ਜਿਹੜਾ ਸੰਯੁਕਤ ਮੋਰਚਾ ਉਹ ਇਕੱਠਾ ਆ, ਲੋਕ ਉਹਦੇ ਨਾਲ ਨੇ। ਦੇਖੋ, ਇਹ ਤੁਸੀਂ ਦੇਖ ਹੀ ਲਿਆ ਹੋਣਾ ਸਾਡੇ ਡਕੌਂਦੇ ਦੇ ਟਰੈਕਟਰ ਤੁਸੀਂ ਦੇਖੋ, ਤੁਸੀਂ ਦੇਖੇ ਹੋਣੇ ਆ, ਇਹਦੇ ਵਿੱਚ ਅਹਿਮ ਭੂਮਿਕਾ ਨਿਭਾਈ ਆ। ਇਹ ਸੰਯੁਕਤ ਮੋਰਚੇ ਦੀ ਦੇਣ ਆ, ਅਸੀਂ ਉਹਨਾਂ ਕਰਕੇ ਆਏ ਆ, ਉਹਦੇ ਕਰਕੇ ਹੀ ਇਹਦਾ ਹੈਗਾ।